ਜੀ ਸਾਰਿਆਂ ਨੂੰ। ਮੈਂ ਅਗਮਜੋਤ, ਬੇਸਿਕਲੀ ਮੈਂ ਇੱਕ ਟੀਚਰ ਹਾਂ, ਮੈਥਸ ਟੀਚਰ। ਮੈਂ ਨਾ ਛੋਟੇ ਹੁੰਦੇ ਇੱਕ ਮੂਵੀ ਦੇਖੀ ਸੀਗੀ ਸਨੀ ਦਿਓਲ ਦੀ। ਮੂਵੀ ਨੇਮ ਤਾਂ ਐਗਜ਼ੈਕਟਲੀ ਮੈਨੂੰ ਨਾਮ ਯਾਦ ਨਹੀਂ ਹੈ। ਐਂਡ ਉਹਦੇ 'ਚ ਕੀ ਸੀਗਾ ਕਿ ਮਤਲਬ I think big brother ਜਾਂ ਕੁਛ ਇੱਦਾਂ ਦੇ ਨਾਮ ਦੇ ਰਿਲੇਟਡ ਮੂਵੀ ਹੈਗੀ ਸੀਗੀ। ਉਹਦੇ 'ਚ ਨਾ ਇੱਦਾਂ ਦੇਖਣ ਨੂੰ ਚੀਜ਼ ਮਿਲਦੀ ਹੈ ਕਿ ਸਨੀ ਦਿਓਲ ਜੋ ਵੀ ਰੋਲ ਇੱਕ ਕਹਿੰਦੇ ਪਲੇ ਕਰ ਰਿਹਾ ਸੀਗਾ, ਉਹਦੇ ਵਿੱਚ ਉਹਦੀ ਸਿਸਟਰ ਦੇ ਉੱਪਰ ਐਸਿਡ ਅਟੈਕ ਹੁੰਦਾ। ਮੈਂ ਇਹ ਤਾਂ ਨਹੀਂ ਕਹੂੰਗਾ ਕਿ ਬਹੁਤ ਕੋਈ ਕਹਿੰਦੇ ਆ ਉਸ ਟਾਈਮ ਕੋਈ ਵੱਡੀ ਗੱਲ ਸੀਗੀ, ਮਤਲਬ ਮੈਂ ਕਹੂੰਗਾ ਕਿ ਉਸ ਟਾਈਮ 'ਤੇ ਐਸਿਡ ਅਟੈਕ ਬਹੁਤ ਕਾਮਨ ਚੀਜ਼ I think ਹੈਗੀ ਸੀਗੀ, ਅਤੇ ਜਿਸ ਕਰਕੇ ਉਹਨਾਂ ਨੇ ਮੂਵੀ ਬਣਾਈ ਅਤੇ ਇਸ ਚੀਜ਼ ਨੂੰ ਤਾਂ ਕਿ ਰੋਕਿਆ ਜਾ ਸਕੇ। ਬਹੁਤ ਕੁਛ ਅੱਛਾ ਉਹਨਾਂ ਨੇ ਇਸ ਮੂਵੀ ਦੇ ਵਿੱਚ ਦਿਖਾਇਆ ਗਿਆ ਹੈ ਨਾ। ਐਂਡ ਚਲੋ ਇਹ ਗੱਲ ਹੋ ਗਈ। ਹੁਣ ਅੱਜ ਦੀ ਗੱਲ ਕਰੀਏ, ਐਸਿਡ ਅਟੈਕ ਇੱਦਾਂ ਨਹੀਂ ਹੋ ਰਹੇ ਹੈ ਕਾਫੀ। ਆਪਾਂ ਐਸਿਡ ਜੇ ਕਹਿੰਦੇ ਹੋ ਮਾਰਕੀਟ ਤੋਂ ਪਰਚੇਜ਼ ਕਰਨਾ ਹੈ ਤਾਂ ਉਸ ਚੀਜ਼ ਨੂੰ ਆਪਾਂ ਇੰਨੀ ਈਜ਼ੀਲੀ ਪਰਚੇਜ਼ ਨਹੀਂ ਕਰ ਸਕਦੇ। ਬਟ ਇੱਥੇ ਮੈਂ ਇੱਕ ਗੱਲ ਕਹਿਣੀ ਚਾਹੂੰਗਾ ਕਿ ਜਿਹੜੇ ਹੁਣ ਆਪਣੇ ਕੋਲ ਟੋਇਲਟ ਕਲੀਨਰ ਹੈ ਜਾਂ ਆਪਾਂ ਘਰ 'ਚ ਜੋ ਵੀ ਕੁਛ ਕਲੀਨਿੰਗ ਲਈ ਕੁਛ ਇੱਦਾਂ ਦੇ ਲਿਕੁਇਡਸ ਯੂਜ਼ ਕਰਦੇ ਹਾਂ, that also contain acid. Now point ਇਹ ਆਉਂਦਾ ਕਿ ਜਦੋਂ ਉਹਨਾਂ 'ਚ ਐਸਿਡ ਹੈਗਾ ਤਾਂ ਉਹਦਾ ਵੀ ਤਾਂ ਕੋਈ ਮਿਸਯੂਜ਼ ਹੋ ਸਕਦਾ ਹੈ। ਸੇਮ ਕੇਸ ਹੋਇਆ ਗਾਜ਼ੀਆਬਾਦ ਦੇ ਇੱਕ ਕਹਿੰਦੇ ਆ ਐਡਵੋਕੇਟ ਦੇ ਨਾਲ। ਜੋ ਐਡਵੋਕੇਟ ਹੈ ਉਹ ਉੱਥੇ ਆਪਦੇ ਕਹਿੰਦੇ ਕੋਰਟ ਦੇ ਵਿੱਚ ਆ, ਆਪਦੇ ਚੈਂਬਰ ਦੇ ਵਿੱਚ ਆ, ਉੱਥੇ ਆ ਕੇ ਇੱਕ ਪਰਸਨ ਉਹਦੇ ਉੱਪਰ ਐਸਿਡ ਅਟੈਕ ਕਰਦਾ ਹੈਗਾ। ਹੁਣ ਐਸਿਡ ਅਟੈਕ ਕਿਉਂ ਕਰਦੇ ਹੈਗੇ? ਬੋਇਜ਼ ਦਾ ਜ਼ਿਆਦਾਤਰ ਆਹੀ ਦੇਖਿਆ ਜਾਂਦਾ ਕਿ ਬੋਇਜ਼ ਰਿਜੈਕਸ਼ਨ ਨੂੰ ਫੇਸ ਨਹੀਂ ਕਰ ਪਾਉਂਦੇ। If any girl rejects any boy, then ਉਹ ਫੇਸ ਨਹੀਂ ਕਰ ਪਾਉਂਦੇ ਇਸ ਚੀਜ਼ ਨੂੰ, ਮਤਲਬ ਜਰ ਨਹੀਂ ਪਾਉਂਦੇ ਹੈਗੇ ਅਤੇ ਉਹ ਚੱਕ ਕੇ ਕੁਛ ਨਾ ਕੁਛ ਇੱਦਾਂ ਦੀ ਹਰਕਤ ਕਰਦੇ ਨੇ। ਜ਼ਿਆਦਾਤਰ ਐਸਿਡ ਅਟੈਕ ਇਸੇ ਕਰਕੇ ਆਪਾਂ ਨੂੰ ਦੇਖਣ ਨੂੰ ਮਿਲਦੇ ਆ। ਐਂਡ ਜ਼ਿਆਦਾਤਰ ਆਹ ਵੀ ਹੁੰਦਾ ਕਿ ਕਈ ਵਾਰੀ ਕੋਈ ਗਰਲ ਤੁਹਾਡੀ ਕੋਈ ਗੱਲ ਨਹੀਂ ਮੰਨ ਰਹੀ ਹੈਗੀ ਹੈ ਤਾਂ ਬੋਇਜ਼ ਉੱਥੇ ਐਸਿਡ ਅਟੈਕ ਕਰ ਦਿੰਦੇ ਆ, ਸੋ that ਉਹ ਆਪਦੀ ਗੱਲ ਮਨਵਾਉਣ ਲਈ ਹੈ ਨਾ, ਜਾਂ ਜਿਵੇਂ ਵੀ ਹੈ ਐਸਿਡ ਦੀ ਧਮਕੀ ਦਿੰਦੇ ਆ। ਗੱਲ ਹੁਣ ਇਹ ਆਉਂਦੀ ਹੈਗੀ ਹੈ, ਮੈਂ ਜਦੋਂ ਕਾਲਜ 'ਚ ਸੀਗਾ, ਹੋਇਆ ਕਿ ਮੈਂ ਇੱਕ ਵਾਰੀ ਨਾ ਸਰ ਨਾਲ ਗੱਲ ਕੀਤੀ, ਸਰ ਨੇ ਮੇਰੀ ਗੱਲ ਮੰਨੀ ਹੈ ਨਾ, ਚਲੋ, ਬਟ ਅੱਗੋਂ ਨਾ ਗਰਲਸ ਦਾ ਰਿਸਪੋਂਸ ਨਹੀਂ ਆਇਆ ਇੰਨਾ। ਗੱਲ ਕੀ ਸੀਗੀ, ਮੈਂ ਸਰ ਨੂੰ ਕਿਹਾ, ਸਰ ਆਪਾਂ ਨਾ ਬੋਏ ਗਰਲਸ ਦੀ ਪ੍ਰੋਟੈਕਸ਼ਨ ਲਈ ਕਾਲਜ ਦੇ ਵਿੱਚ ਆਪਾਂ ਕੋਈ ਕਰਾਟੇ ਕਲਾਸਿਸ, ਬੋਕਸਿੰਗ, ਗੱਤਕਾ ਜਾਂ ਕੁਛ ਵੀ ਮਾਰਸ਼ਲ ਆਰਟਸ ਦੇ ਰਿਲੇਟਡ ਕੁਛ ਗਰਲਸ ਦੀ ਆਪਦੀ ਸੈਲਫ ਪ੍ਰੋਟੈਕਸ਼ਨ ਲਈ ਆਪਾਂ ਕੁਛ ਕਲਾਸਿਸ ਸ਼ੁਰੂ ਕਰਵਾ ਦਿੰਦੇ ਹਾਂ ਅਤੇ ਹੋ ਜਾਏਗਾ। ਬਟ ਹੋਇਆ ਕਿ ਮਤਲਬ ਗਰਲਸ ਹੀ ਇਸ ਚੀਜ਼ ਨੂੰ ਲੈ ਕੇ ਕੋਈ ਇੰਨਾ ਨਹੀਂ ਦਿਖਾਉਂਦੀ ਹੈ ਕੁਛ ਇੰਟਰਸਟ। ਇੱਥੋਂ ਪਤਾ ਚੱਲਦਾ ਕਿ ਗਰਲਜ਼ ਇੰਨਾ ਕੁ ਵੀ ਕਹਿੰਦੇ ਇੱਕ ਐਫਰਟਸ ਨਹੀਂ ਲਗਾਉਣਾ ਚਾਹੁੰਦੀ ਹੈਗੀ ਕਿ ਉਹ ਆਪਦੀ ਸੈਲਫ ਪ੍ਰੋਟੈਕਸ਼ਨ ਕਰ ਸਕਣ ਹੈਗੀਆਂ। ਈਵਨ ਕਿ ਮੈਂ ਇੱਥੇ ਕਹੂੰਗਾ ਕਿ ਮੇਰੀ ਆਪਦੀ ਸਿਸਟਰ ਨਾਲ ਮੈਂ ਡਿਸਕਸ ਕਰਿਆ ਇਸ ਚੀਜ਼ ਬਾਰੇ। ਮੈਂ ਉਹਨੂੰ ਕਿਹਾ ਕਿ ਆਪਾਂ ਨਾ ਤੈਨੂੰ ਡਾਂਸ ਕਲਾਸ ਦੀ ਬਜਾਏ, ਉਹ ਡਾਂਸ ਕਲਾਸ ਜਾ ਰਹੀ ਸੀਗੀ, ਤਾਂ ਮੈਂ ਸੋਚਿਆ ਕਿ ਆਪਾਂ ਤੈਨੂੰ ਡਾਂਸ ਕਲਾਸ ਦੀ ਬਜਾਏ ਆਪਾਂ ਤੈਨੂੰ ਕੋਈ ਬੋਕਸਿੰਗ ਕਲਾਸ ਜਾਂ ਕਰਾਟੇ ਕਲਾਸਿਸ ਲਗਾ ਦਿੰਦੇ ਹਾਂ, ਤੇਰੇ ਲਈ ਅੱਛਾ ਰਹੇਗਾ, ਹੈ ਨਾ, ਐਂਡ ਜੋ ਕਿ ਤੇਰੀ ਇਨ ਫਿਊਚਰ ਜਾਂ ਕਿੱਥੇ ਵੀ ਤੂੰ ਹੈ ਤੈਨੂੰ ਹੈਲਪ ਕਰੇਗਾ। ਤਾਂ ਗਰਲਸ ਇਸ ਚੀਜ਼ ਨੂੰ ਨਹੀਂ ਕਰਦੀ ਹੈ, ਕੁਛ ਗੌਰ ਨਹੀਂ ਕਰਦੀ ਹੈ, ਕੁਛ ਇਸ ਚੀਜ਼ 'ਚ ਇੰਟਰਸਟ ਨਹੀਂ ਦਿਖਾਉਂਦੀ ਹੈ। I know physical workout is not that much easy, ਹੈ ਨਾ। ਹੁਣ ਆਪਾਂ ਇੱਥੇ ਜੇ ਮੈਂ ਕਹੂੰਗਾ ਕਿ ਗਰਲਜ਼ ਫਿਜ਼ੀਕਲੀ ਵੀਕ ਹੈ, ਤਾਂ ਬਹੁਤ ਜਣੇ ਮੈਨੂੰ ਕਹਿਣਗੇ ਕਿ ਨਹੀਂ ਨਹੀਂ, ਗਰਲਜ਼ ਥੋੜ੍ਹੀ ਨਾ ਫਿਜ਼ੀਕਲੀ ਵੀਕ ਹੈਗੀ ਹੈ, ਗਰਲਜ਼ 'ਚ ਤਾਂ ਬਹੁਤ ਪਾਵਰ ਹੈ। I know that girls have that power, girls are more powerful than boys, ਹੈ ਨਾ। ਇੱਕ ਟਰਮ ਦੇ ਵਿੱਚ, ਕੁਛ ਟਰਮਸ ਦੇ ਵਿੱਚ ਗਰਲਜ਼ ਬਹੁਤ ਪਾਵਰਫੁਲ ਹੈ than boys, but physical workout daily ਦਾ ਕਰਨਾ ਅਤੇ ਕੁਛ ਚੀਜ਼ਾਂ ਸਿੱਖਣੀਆਂ ਸੋ that ਤੁਸੀਂ ਆਪਦੀ ਸੈਲਫ ਪ੍ਰੋਟੈਕਸ਼ਨ ਕਰ ਸਕੋ, ਉਹ ਜ਼ਰੂਰੀ ਹੈ ਗਰਲਜ਼ ਲਈ, ਜੋ ਕਿ ਗਰਲਜ਼ ਨਹੀਂ ਕਰਦੀ ਹੈ। ਕਿੰਨਾ ਕੁ ਟਾਈਮ ਕੋਈ ਗਰਲਜ਼ ਦੀ ਪ੍ਰੋਟੈਕਸ਼ਨ ਕਰਦਾ ਰਹੇਗਾ? ਮੈਨੂੰ ਇਹ ਦੱਸ ਦਿਓ ਕਿ ਇਹ ਜ਼ਰੂਰੀ ਹੈ, ਕਿ ਇਹ ਪੋਸੀਬਲ ਹੈ? ਹਰ ਟਾਈਮ 24/7, 365 ਦਿਨ, 364 ਦਿਨ ਕੋਈ ਨਾ ਕੋਈ ਕਹਿੰਦੇ, 365 ਹੀ ਹੋਏ ਨਾ, ਹਾਂਜੀ, 365 ਦਿਨ ਕੋਈ ਗਰਲਜ਼ ਦੇ ਨਾਲ ਕਹਿੰਦੇ ਅਵੇਲੇਬਲ ਹੋਏਗਾ, ਗਰਲ ਦੇ ਨਾਲ ਅਵੇਲੇਬਲ ਹੋਏਗਾ। ਬਿਫੋਰ ਮੈਰਿਜ ਬ੍ਰਦਰ ਹੈਲਪ ਕਰੇਗਾ, ਬਿਫੋਰ ਮੈਰਿਜ ਫਾਦਰ ਬਚਾਉਣਗੇ, ਆਫਟਰ ਮੈਰਿਜ ਹਸਬੈਂਡ ਹੋਏਗਾ, ਕੋਈ ਨਾ ਕੋਈ ਪਰਸਨ ਹੋਏਗਾ। ਹਮੇਸ਼ਾ ਜ਼ਰੂਰੀ ਹੈ ਕੋਈ ਨਾ ਕੋਈ ਹੋਏਗਾ ਉੱਥੇ। ਤੁਹਾਨੂੰ ਲੱਗਦਾ ਇੱਦਾਂ ਪੋਸੀਬਲ ਹੈ? ਤਾਂ ਗਰਲਜ਼ ਕਿਉਂ ਨਹੀਂ ਇਸ ਚੀਜ਼ ਨੂੰ ਸੀਰੀਅਸ ਲੈਂਦੀਆਂ? ਪੇਰੈਂਟਸ ਨੂੰ ਵੀ ਚਾਹੀਦਾ, ਬੀਇੰਗ ਅ ਬ੍ਰਦਰ, ਮੈਂ ਆਪਦੀ ਸਿਸਟਰ ਨੂੰ ਕਿਹਾ ਕਿ ਉਹ ਸਿੱਖੇ, ਬਟ ਗਰਲਜ਼ ਆਪ ਹੀ ਇੰਟਰਸਟਿਡ ਨਹੀਂ ਹੈ। ਮੈਂ ਉਹਦੇ ਲਈ ਕਿਤੇ ਕਲਾਸਿਸ ਅਵੇਲੇਬਲ ਕਰਵਾ ਰਿਹਾ, ਬਟ ਉਸ ਚੀਜ਼ ਨੂੰ ਲੈ ਕੇ ਗਰਲਜ਼ ਆਪ ਹੀ ਇੰਟਰਸਟਿਡ ਨਹੀਂ ਹੈ। ਤਾਂ ਗਰਲਜ਼ ਨੂੰ ਚਾਹੀਦਾ ਹੈ ਕਿ ਜੇ ਉਹਨਾਂ ਨੇ ਕੁਛ ਇੱਦਾਂ ਕਰਨਾ ਹੈ ਤਾਂ ਉਹਨਾਂ ਨੂੰ ਆਪ ਨੂੰ ਹੀ ਇਸ ਚੀਜ਼ ਨੂੰ ਟੈਕਲ ਕਰਨਾ ਪਏਗਾ। ਸੈਲਫ ਪ੍ਰੋਟੈਕਸ਼ਨ ਉਹਨਾਂ ਦੀ ਜ਼ਰੂਰੀ ਹੈਗੀ ਹੈ। ਕਦੋਂ ਤੱਕ ਉਹ ਕਿਸੇ ਹੋਰ ਦੇ ਉੱਪਰ ਡਿਪੈਂਡ ਰਹਿਣਗੇ? ਹੁਣ ਗੱਲ ਕਰ ਰਹੇ ਸੀ ਆਪਾਂ ਲੋਇਰ ਦੀ, ਜਿਹੜੀ ਐਡਵੋਕੇਟ ਦੀ ਆਪਾਂ ਗੱਲ ਕਰ ਰਹੇ ਸੀਗੇ। I think lawyer ਜਾਂ ਐਡਵੋਕੇਟ 'ਚ ਨਾ ਕੁਛ ਮੇਬੀ ਕੋਈ ਡਿਫਰੈਂਸ ਹੋਏਗਾ। ਜੇ ਮੈਂ ਕੁਛ ਵਰਡ ਗਲਤ ਯੂਜ਼ ਕਰਦਾ ਤਾਂ ਉਸ ਚੀਜ਼ ਲਈ ਮੈਂ ਮਾਫੀ ਚਾਹੂੰਗਾ। ਹੁੰਦਾ ਕੀ ਹੈ ਕਿ ਹੁਣ ਜਿਹੜੀ ਉਹ ਗਰਲ ਐਡਵੋਕੇਟ ਦੇ ਉੱਪਰ ਜੋ ਹਮਲਾ ਹੋਇਆ, ਅਟੈਕ ਕੀਤਾ ਗਿਆ, ਐਸਿਡ ਅਟੈਕ ਕਰਿਆ ਗਿਆ ਉਹਦੇ ਉੱਪਰ, ਗੱਲ ਇਹਦੇ 'ਚ ਇਹ ਆਉਂਦੀ ਹੈ ਕਿ ਇਹ ਨਹੀਂ ਤੁਸੀਂ ਪੁਲਿਸ ਆਫਿਸਰ ਬਣ ਜਾਂਦੇ ਹੋ ਜਾਂ ਤੁਸੀਂ ਕਹਿੰਦੇ ਕਿ ਲੋਇਰ ਬਣ ਗਏ ਜਾਂ ਤੁਸੀਂ ਡਾਕਟਰ ਬਣ ਗਏ, ਤੁਹਾਡੇ ਹੱਥ 'ਚ ਪਾਵਰ ਆ ਗਈ ਤਾਂ ਹੁਣ ਤੁਸੀਂ ਕੁਛ ਵੀ ਕਰ ਸਕਦੇ ਹੈਗੇ ਹੋ। ਤੁਹਾਨੂੰ ਆਪਦੀ ਸੈਲਫ ਪ੍ਰੋਟੈਕਸ਼ਨ ਕਰਨੀ ਪਏਗੀ ਨਾ। ਮੈਂ ਇੱਥੇ ਉਸ ਗਰਲ ਨੂੰ ਨਹੀਂ ਕਹਿੰਦੇ ਬਲੇਮ ਕਰ ਰਿਹਾ, ਬਟ ਗੱਲ ਇਹ ਹੈ ਕਿ ਹਮੇਸ਼ਾ ਆਪਣੀ ਪ੍ਰੋਟੈਕਸ਼ਨ ਲਈ ਕੋਈ ਕੋਲ ਨਹੀਂ ਹੋਏਗਾ। ਭਾਵੇਂ ਮੈਂ ਵੀ ਹਾਂ, ਤਾਂ ਹਮੇਸ਼ਾ ਪੁਲਿਸ ਵੀ ਆਪਣੇ ਕੋਲ ਨਹੀਂ ਹੋਏਗੀ। ਤਾਂ ਆਪਾਂ ਨੂੰ ਆਪਦੀ ਸੈਲਫ ਪ੍ਰੋਟੈਕਸ਼ਨ ਕਰਨੀ ਪਏਗੀ। ਉਸ ਬੰਦੇ ਨੂੰ ਸਜ਼ਾ, ਮੈਂ ਕਹਿੰਦਾ ਬਹੁਤ ਬੁਰੀ ਤੋਂ ਬੁਰੀ ਸਜ਼ਾ ਦਿਓ, ਮੈਂ ਤਾਂ ਕਹਿੰਦਾ ਉਹਨੂੰ। ਪਰ ਗੱਲ ਇਹ ਹੈਗੀ ਹੈ ਕਿ ਜਦੋਂ ਤੱਕ ਆਪਾਂ ਗਰਲ ਆਪ ਤਗੜੀ ਨਾ ਹੋਏਗੀ, ਗਰਲ ਆਪ ਆਪਦੀ ਸੈਲਫ ਰਿਸਪੈਕਟ, ਸੈਲਫ ਪ੍ਰੋਟੈਕਸ਼ਨ ਨਹੀਂ ਕਰ ਸਕੇਗੀ, ਉਦੋਂ ਤੱਕ ਕੋਈ ਵੀ ਆਏਗਾ ਤੇ ਕੁਛ ਨਾ ਕੁਛ ਇੱਦਾਂ ਦੀ ਹਰਕਤ ਕਰਦਾ ਰਹੇਗਾ। ਜੇ ਸਾਹਮਣੇ ਵਾਲੇ ਮੁੰਡੇ ਨੂੰ ਪਤਾ ਹੈ ਕਿ ਉਹ ਕੁੜੀ ਨੇ ਚੱਕ ਕੇ ਮੈਨੂੰ ਪਲਟਾ ਦੇਣਾ ਹੈਗਾ ਤੇ ਦੋ ਚਪੇੜਾਂ ਲਾ ਕੇ ਮੇਰਾ ਮੂੰਹ ਤੋੜ ਦੇਣਾ, ਮੇਰੇ ਦੰਦ ਤੋੜ ਦੇਣੇ ਹੈਗੇ, ਤਾਂ ਉਹ ਮੁੰਡਾ ਕਿਵੇਂ ਉਹਦੇ ਕੁਛ ਇਹੋ ਜਿਹੀ ਹਰਕਤ ਕਰ ਜੂਗਾ?
ਇਸ ਕਰਕੇ ਜ਼ਰੂਰੀ ਹੈ ਗਰਲਜ਼ ਆਪਦੀ ਸੈਲਫ ਪ੍ਰੋਟੈਕਸ਼ਨ 'ਤੇ ਧਿਆਨ ਦੇਣ, ਜੋ ਵੀ ਕੁਛ ਹੈ ਉਹ ਕਰਨ ਹੈਗੀਆਂ। ਜੇ ਗਰਲਜ਼ ਇੱਦਾਂ ਦਾ ਕੁਛ ਨਹੀਂ ਕਰਦੀਆਂ ਹੈਗੀਆਂ ਤਾਂ ਸਵਾਲ ਤੁਹਾਡੇ ਸਾਹਮਣੇ ਖੜ੍ਹਾ ਹੈ, ਕਦੋਂ ਤੱਕ ਤੇ ਕਦੋਂ ਕੌਣ ਇੱਦਾਂ ਪਰਸਨ ਹੈਗਾ ਕਿ ਤੁਹਾਨੂੰ ਪਤਾ ਲੱਗ ਜੂਗਾ ਤੁਹਾਡੀ ਜੋ ਬੇਟੀ ਹੈ, ਤੁਹਾਡੀ ਭੈਣ ਹੈ, ਤੁਹਾਡੀ ਸਿਸਟਰ ਹੈ, ਤੁਹਾਡੀ ਵਾਈਫ ਹੈ, ਉਹ ਕਿਸੇ ਮਦਰ ਹੈ ਤੁਹਾਡੀ, ਕਿਸੇ ਕਹਿੰਦੇ ਹੈ ਪ੍ਰੋਬਲਮ ਦੇ ਵਿੱਚ ਹੈ। ਕਦ ਆਪਾਂ ਕੀ ਰੱਬ ਥੋੜ੍ਹੀ ਨਾ ਹੈਗੇ ਆ, ਆਪਾਂ ਨੂੰ ਐ ਥੋੜ੍ਹਾ ਨਾ ਪਤਾ ਲੱਗ ਜੂਗਾ ਅਚਾਨਕ। ਜਿੰਨਾ ਮਰਜ਼ੀ ਤੁਸੀਂ ਟੈਕਨੋਲੋਜੀ ਦਾ ਬਣਾ ਲਓ ਹੈਗੇ ਕਿ ਅਚਾਨਕ ਇੱਦਾਂ ਕਰ ਦਾਂਗੇ, ਐਮਰਜੈਂਸੀ SOS ਹੈਗਾ, ਉਹ ਨਾਲ ਦੀ ਨਾਲ ਕੋਈ ਪਹੁੰਚ ਜਾਏਗਾ। ਟੈਕਨੋਲੋਜੀ ਹੈ ਬਈ, ਕਦੇ ਵੀ ਕੁਛ ਵੀ ਹੋ ਸਕਦਾ ਹੈ। ਸੈਲਫ ਪ੍ਰੋਟੈਕਸ਼ਨ ਜ਼ਰੂਰੀ ਹੈ ਗਰਲਜ਼ ਦੀ। ਨਹੀਂ ਕਰੋਗੇ ਤਾਂ ਤੁਹਾਡੇ ਸਾਰਿਆਂ ਦੇ ਸਾਹਮਣੇ, ਮੇਰੇ ਸਾਹਮਣੇ, ਸਾਰੀਆਂ ਗਰਲਜ਼ ਦੇ ਸਾਹਮਣੇ ਆਹੀ ਇੱਕ ਸਵਾਲ ਹੈ, ਆਹੀ ਇੱਕ ਕੁਐਸਚਨ ਹੈ, ਕਦੋਂ ਤੱਕ ਇੱਦਾਂ ਹੁੰਦਾ ਰਹੇਗਾ ਕਿ ਫਾਦਰ ਹੈ ਜਾਂ ਬ੍ਰਦਰ ਹੈ ਜਾਂ ਹਸਬੈਂਡ ਹੈ ਗਰਲ ਦੀ ਪ੍ਰੋਟੈਕਸ਼ਨ ਕਰੇਗਾ? ਗਰਲਜ਼ ਨੂੰ ਆਪਦੀ ਪ੍ਰੋਟੈਕਸ਼ਨ ਆਪ ਕਰਨਾ ਸਿੱਖਣਾ ਪਏਗਾ। ਆਪਾਂ ਸਿੱਖ ਇਤਿਹਾਸ ਦੀ ਵੀ ਗੱਲ ਕਰੀਏ ਤਾਂ ਉਹਦੇ 'ਚ ਜਿਹੜੀਆਂ ਕਹਿੰਦੇ ਕੁੜੀਆਂ ਸੀਗੀਆਂ, ਬੀਬੀਆਂ ਸੀਗੀਆਂ, ਉਹਨਾਂ ਨੂੰ ਇੱਦਾਂ ਦੀਆਂ ਚੀਜ਼ਾਂ ਸਿਖਾਈਆਂ ਗਈਆਂ ਸੀਗੀਆਂ, ਗੱਤਕਾ ਸਿਖਾਇਆ ਗਿਆ ਸੀਗਾ, ਸੋ that ਉਹ ਆਪਦੀ ਹੈਲਪ ਵੀ ਕਰ ਸਕਦੀਆਂ ਸੀਗੀਆਂ, ਆਪਦੀ ਪ੍ਰੋਟੈਕਸ਼ਨ ਵੀ ਕਰ ਸਕਦੀਆਂ ਸੀਗੀਆਂ ਐਂਡ ਬਾਕੀਆਂ ਨੂੰ ਵੀ ਬਚਾਉਂਦੀਆਂ ਸੀਗੀਆਂ। ਤੁਸੀਂ ਚਾਰ ਸਾਹਿਬਜ਼ਾਦੇ ਮੂਵੀ ਦੇਖੀ ਹੋਏਗੀ। ਚਾਰ ਸਾਹਿਬਜ਼ਾਦੇ ਮੂਵੀ ਦੇ ਵਿੱਚ ਕੀ ਹੁੰਦਾ ਹੈਗਾ ਕਿ ਜਦੋਂ ਕਹਿੰਦੇ ਗੁਰੂ ਗੋਬਿੰਦ ਸਿੰਘ ਜੀ ਦੀ ਵਾਈਫ ਨੂੰ ਜਦੋਂ ਕਹਿੰਦੇ ਆ ਕੁਛ ਮੁਗਲ ਜਦੋਂ ਘੇਰ ਲੈਂਦੇ ਆ, ਤਾਂ ਉੱਥੇ ਉਹ ਪੂਰਾ ਉਹਨਾਂ ਦਾ ਟਾਕਰਾ ਕਰਕੇ ਉਹਨਾਂ ਨੂੰ ਖਤਮ ਕਰਕੇ ਜਾਂਦੀ ਹੈ ਅੱਗੇ। ਕਿਉਂ? ਕਿਉਂਕਿ ਉਹ ਆਪਦੀ ਸੈਲਫ ਪ੍ਰੋਟੈਕਸ਼ਨ ਕਰਨਾ ਜਾਣਦੇ ਸੀ। ਜੇ ਅੱਜ ਦੀ ਗਰਲਜ਼ ਨਹੀਂ ਜਾਣਦੀ ਹੈਗੀ ਤਾਂ ਇਹ ਚੀਜ਼ਾਂ ਐਵੇਂ ਹੀ ਚੱਲਦੀਆਂ ਰਹਿ ਜਾਣਗੀਆਂ। ਕਦੋਂ ਤੱਕ, ਕਿੰਨੇ ਕੁ ਆਪਾਂ ਰੂਲਸ ਬਣਾ ਲਾਂ, ਕਿੰਨੇ ਕੁ ਲੋਜ਼ ਬਣਾ ਲਵਾਂਗੇ ਆਪਾਂ? ਕੀ ਹਰ ਗਲੀ ਤੇ ਕਿਸੇ ਨਾ ਕੋਈ ਪੁਲਿਸ ਆਫੀਸਰ ਖੜ੍ਹਾ ਕਰ ਦਾਂਗੇ? ਤੇ ਘਰ ਦੇ ਅੰਦਰ ਕੋਈ ਕੁਛ ਕਰ ਜਾਏਗਾ, ਫਿਰ ਕੀ ਕਰ ਲਾਂਗੇ ਆਪਾਂ? ਇਸ ਕਰਕੇ ਗਰਲਜ਼ ਨੂੰ ਆਪਦੀ ਸੈਲਫ ਪ੍ਰੋਟੈਕਸ਼ਨ ਲਈ ਕਹਿੰਦੇ ਆ aware ਹੋਣਾ ਪਏਗਾ ਤੇ ਉਹਨਾਂ ਨੂੰ ਸਿੱਖਣਾ ਪਏਗਾ। ਮੈਂ ਕੋਈ ਗੱਲ ਗਲਤ ਕਹਿ ਰਹੀ ਤੇ ਹੋਵੇ ਤਾਂ ਮਾਫੀ ਚਾਹੂੰਗਾ, ਪਰ ਵੈਸੇ ਮੈਨੂੰ ਲੱਗਦਾ ਨਹੀਂਗਾ ਕਿ ਮੈਂ ਕੁਛ ਗਲਤ ਕਿਹਾ ਹੈਗਾ।